ਵੱਡੀ ਖਬਰ ਹੈ ਪਾਈ ਅਮਰਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦੱਸਦੇ ਕਿ ਵਿਕਰਮਜੀਤ ਸਿੰਘ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਅਮਰਤਪਾਲ ਦੇ ਖਿਲਾਫ ਪਾਰਟੀਸ਼ਨ ਪਾਈ ਗਈ ਹੈ ਤੇ ਉਥੇ ਹੀ ਮੈਂਬਰਸ਼ਿਪ ਰੱਦ ਕਰਨ ਦੀ ਵੱਡੀ ਮੰਗ ਕੀਤੀ ਹੈ ਤੇ ਜਿਸ ਨੂੰ ਲੈ ਕੇ ਭਾਈ ਅਮਰਤਪਾਲ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ ਹੈ ਤੇ ਉਥੇ ਹੀ ਵਿਕਰਮਜੀਤ ਸਿੰਘ ਦੇ ਵੱਲੋਂ ਜਿਹੜੇ ਕਿ ਖਡੂਰ ਸਾਬ ਤੋਂ ਚੁਣੇ ਹੋਏ ਸੰਸਦ ਐਮਪੀ ਅਮਰਤਪਾਲ ਦੇ ਉੱਤੇ ਪਲਟਵਾਰ ਕੀਤਾ ਤੇ ਜਿਸ ਨੂੰ ਲੈ ਕੇ ਹੋਰ ਵੀ ਕੁਝ ਵੱਡੇ ਖੁਲਾਸੇ ਕੀਤੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ ਅਮਰਤਪਾਲ ਦੀਆਂ 16 ਗਲਤੀਆਂ ਜਿਹੜੀਆਂ ਹੈਗੀਆਂ ਉਹਦੇ ਨਾਮੀਨੇਸ਼ਨ ਫਾਰਮ ਦੇ ਵਿੱਚ ਗੜਮਾਈਆਂ ਜਿਨ੍ਹਾਂ ਦੇ ਵਿੱਚ ਜਿਹੜੇ ਉੱਥੇ ਦੇ ਮੌਜੂਦਾ ਰਿਟਰਨਿੰਗ ਅਫੀਸਰ ਸੀ ਉਹਨਾਂ ਦਾ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਇਹ ਕਹਿਣਾ ਸੀ ਕਿ ਜੀ ਮੈਂ ਤਾਂ ਜਿਹੜੀ ਹੈਗੀ ਨਾਮਿਨੇਸ਼ਨ ਰੱਤ ਨਹੀਂ ਕਰਾਂਗਾ ਤੁਸੀਂ ਹਾਈ ਕੋਰਟ ਚਲੇ ਜਾਓ ਉਹਨਾਂ ਦਾ ਉਹਨਾਂ ਨੇ ਮੈਨੂੰ ਸਿਰੇ 9 ਵਜੇ ਦਾ ਟਾਈਮ ਦਿੱਤਾ ਮੈਂ 9 ਵਜੇ ਕੋਰਟ ਦੇ ਵਿੱਚ ਹਾਜ਼ਰ ਸੀ ਉਹਨਾਂ ਨੇ ਉਸ ਟਾਈਮ ਅਟੈਂਡਰ ਨਹੀਂ ਕੀਤਾ ਸਾਨੂੰ ਫਿਰ 1:30 ਵਜੇ ਦਾ ਟਾਈਮ ਦਿੱਤਾ ਇਹ ਲਾਸਟ ਡੇਟ ਲਾਸਟ ਆਰ ਦੇ ਵਿੱਚ 3 ਵਜੇ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਇਹ ਕਹਿੰਦੇ ਨੇ ਕਿ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਮੇਰੇ ਕੋਲ ਉੱਪਰੋਂ ਦਬਾਅ ਹੈਗਾ ਮੈਂ ਅਮਰਤਪਾਲ ਦੀ ਨਾਮਿਨੇਸ਼ਨ ਦੇ ਵਿੱਚ ਚਾਹੇ 16 ਗਲਤੀ ਮੈਂ ਇਹ ਚੱਕ ਨਹੀਂ ਕਰਾਂਗਾ ਤੁਸੀਂ ਹਾਈ ਕੋਰਟ ਚਲੇ ਜਾ ਤਾਂ ਉਸ ਟਾਈਮ ਚੋਣ ਦਾ ਦੌਰ ਚੱਲ ਰਿਹਾ ਸੀਗਾ ਸਾਡੇ ਕੋਲ ਮੌਕਾ ਸੀ ਹੁਣ ਅਸੀਂ ਹਾਈ ਕੋਰਟ ਆਏ ਆ ਤੇ ਉਹ ਸਾਰੀ ਗੱਲਬਾਤ ਹੁਣ ਜਿਹੜੀ ਹੈਗੀ ਆ ਔਨ ਰਿਕਾਰਡ ਹੋਏਗੀ ਔਰ ਸਾਰੇ ਆਫੀਸਰ ਜਿਹੜੇ ਹੈਗੇ ਆ ਉਹ ਵੀ ਵਿੱਚ ਪਾਰਟੀ ਨੇ ਜਿੰਨਾਂ ਜਿੰਨਾਂ ਨੇ ਇਸ ਇਲੈਕਸ਼ਨ ਦੇ ਦੌਰਾਨ ਆਪਣੀਆਂ ਅੱਖਾਂ ਬੰਦ ਰੱਖੀਆਂ ਅਮਰਤ ਪਾਲ ਵਾਲੇ ਪਾਸੇ ਨੂੰ ਉਹ ਸਾਰੇ ਪਾਰਟੀ ਨੇ ਇਹਦੇ ਵਿੱਚ ਪਟੀਸ਼ਨ ਪਾਉਣ ਦਾ ਮੁੱਖ ਮਕਸਦ ਕੀ ਹੈ ਮੈਂਬਰਸ਼ਿਪ ਰੱਟਰਉਣੀ ਚਾਉਣੀ ਹੈ ਜਾਂ ਹੋਰ ਕੁਝ ਰੱਟਰਉਣਾ ਹੈ ਪਟੀਸ਼ਨ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਜੀ ਕਿ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਜੇ ਤੁਹਾਨੂੰ ਯਾਦ ਹੋਵੇ ਅਮਰਤ ਜਦੋਂ ਬੇਬੇ ਸਿਧੂ ਦਾ ਕਤਲ ਹੋਇਆ ਉਸ ਤੋਂ ਬਾਅਦ ਹੀ ਅਸੀਂ ਲਗਾਤਾਰ ਸਵਾਲ ਚੱਕਦੇ ਆਏ ਆ ਮੀਡੀਆ 'ਚ ਲਗਾਤਾਰ ਆਂਦੇ ਰਹੇ ਆ ਪਰ ਸਾਨੂੰ ਸਾਡੇ ਸਵਾਲਾਂ ਦੇ ਸੈਟੀਸਫੈਕਟਰੀ ਆਨਸਰ ਨਹੀਂ ਮਿਲੇ ਹੈਗੇ ਉਸ ਤੋਂ ਬਾਅਦ ਮੈਂ ਚੋਣ ਵੀ ਲੜੀ ਹੈ ਇਹਨਾਂ ਦੇ ਖਿਲਾਫ ਹੁਣ ਪਟੀਸ਼ਨ ਤੇ ਵੀ ਆ ਗਏ ਆਪਾਂ ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ ਪਰ ਇੱਕ ਚੀਜ਼ ਬੜੀ ਸਾਫ਼ ਸੁਥਰੇ ਲੱਗਾਂ 'ਚ ਕਲੀਅਰ ਹੈਗੀ ਆ ਕਿ ਕਿਵੇਂ ਅਮਰਤਪਾਲ ਨੂੰ ਸਰਕਾਰੀ ਸ਼ੈ ਆ ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜਾ ਕੇ ਤਰਨਤਾਰਨ ਖਰੂਰ ਸਾਹਿਬ ਏਰੀਆ ਦੇ ਵਿੱਚ ਅਮਰਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟੇ ਤੇ ਆਉਂਦੇ ਨੇ ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਂਦੀ ਹੈਗੀ ਆ ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਮੁਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ ਇੱਕ ਇੱਕ ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਕੱਲੇ ਅਮਰਿਤਪਾਲ ਨੂੰ ਕਿਉਂ ਛੂਟ ਸੀ ਕੀ ਉਹਨੂੰ ਕੋਈ ਸਰਕਾਰੀ ਛਾਇਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ ਇਹ ਸਾਰੀਆਂ ਚੀਜ਼ਾਂ ਜੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀ ਆ ਤੇ ਜਿੰਨੇ ਵੀ ਸਰਕਾਰੀ ਛਾਇਆ ਆ ਜਾਂ ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆ ਵਲੋਂ ਜੋ ਵੀ ਛਾਇਆ ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਆਊਟ ਡਿਬੇਟ ਬੈਠੀਏ ਆਓ ਗੱਲਬਾਤ ਕਰੀਏ ਪਰ ਇਹ ਭੱਜਦੇ ਨੇ ਪੰਥ ਨੂੰ ਇਹ ਬੇਵਕੂ ਬਣਾ ਰਹੇ ਨੇ ਸੰਗਤ ਨੂੰ ਬੇਵਕੂ ਬਣਾ ਰਹੇ ਨੇ ਤੁਹਾਨੂੰ ਯਾਦ ਹੋਣਾ ਇਹਨਾਂ ਨੇ ਮੋਟਰ ਤੇ ਹਮਲਾ ਕੀਤਾ ਸੀਗਾ ਇੱਕ ਮੋਟਰ ਤੇ ਇੱਕ ਕੁੱਟਮਾਰ ਕੀਤੀ ਸੀ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ ਸੀ ਉਸ ਥਾਣੇ ਦੇ ਹਮਲੇ ਦੇ ਉੱਤੇ 307 ਹੈਗੀ ਆ 120 20 ਹੈਗੀ ਆ ਦੇਸ਼ ਵਿਰੋਧੀ ਜਿਹੜਾ ਹੈਗਾ ਇੱਕ ਲੜਾਈ ਵਧਣ ਦੀ ਇਹਨਾਂ ਤੇ ਧਾਰਾ ਹੈਗੀ ਆ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਣ ਦੀ ਧਾਰਾ ਹੈਗੀ ਆ ਉਸ ਪਰਚੇ ਦੇ ਵਿੱਚ ਹਾਲੇ ਤੱਕ ਜਿਹੜੇ 40 ਮੁੰਡੇ ਗ੍ਰਿਫਤਾਰ ਨੇ ਉਹ ਤਾਂ ਵਿਚਾਰੇ ਬੈਠੇ ਨੇ ਉਹਨਾਂ ਦੀ ਜਮਾਨਤਾਂ ਨਹੀਂ ਹਾਲੇ ਤੱਕ ਐਕਸੈਪਟ ਹੋਈਆਂ ਪਰ ਉਹ ਸਾਰੇ ਕਾਂਡ ਦਾ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ ਜਿਹਨੂੰ ਸਰਗਣਾ ਕਹਿ ਲਿਆ ਜਾਂ ਮੋਕੀ ਕਹਿ ਲਿਆ ਉਹ ਹੈਗਾ ਅਮਰਪਾਲ ਉਹਨੂੰ ਇਸ ਸਾਰੇ ਮਸਲੇ ਦੇ ਵਿੱਚ ਉਹਦੀ ਕੱਢ ਕੇ ਲਦਾ ਕੇ ਇੱਕ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਇੱਕ ਐਨਐਸਏ ਦੇ ਵਿੱਚ ਉਹਨੂੰ ਰੱਖਿਆ ਗਿਆ ਹੈ ਅੱਜ ਤੱਕ ਉਸ ਕੇਸ ਦੇ ਵਿੱਚ ਚਾਰਜ ਨਹੀਂ ਫਾਈਲ ਹੋਏ ਕਿਉਂ ਕਿ ਮੇ ਜਿਹੜਾ ਮੇਨ ਮੁੱਖ ਦੋਸ਼ੀ ਹੈਗਾ ਉਹ ਤਾਂ ਬੈਠਾ ਐਨਐਸਏ ਚ ਐਨਐਸਏ ਉਹਨੂੰ ਕਿਤੇ ਬੰਨ ਕੇ ਪੇਟਾਣ ਵਾਸਤੇ ਆ ਜਾਂ ਉਹਨੂੰ ਜਿਹੜੇ ਪਰਚੇ ਉਹਦੇ ਉੱਤੇ ਧਾਰਨੇ ਉਹਨਾਂ ਚੋਂ ਵਜਾ ਕੇ ਇੱਕ ਸੇਵ ਜਗ੍ਹਾ ਰੱਖਣ ਵਾਸਤੇ ਆ ਇਲੈਕਸ਼ਨ ਲੜਨ ਦਾ ਜਿਹੜਾ ਮਕਸਦ ਸੀਗਾ ਮਕਸਦ ਇਹ ਸੀਗਾ ਕਿ ਜਿਵੇਂ ਇਹ ਸੰਗਤ ਨੂੰ ਸੰਗਤ ਸੰਗਤ ਕਹੇ ਕਿ ਬੇਵਕੂਫਾ ਬਣਾ ਦੇ ਨੇ ਲੋਕਾਂ ਨੂੰ ਔਰ ਲੋਕਾਂ ਨੂੰ ਇੱਕ ਵਿਕਟਮ ਕਾਰਡ ਖੇਡ ਕੇ ਲੋਕਾਂ ਨੂੰ ਮੈਨਿਪੂਲੇਟ ਕਰਦੇ ਨੇ ਤੁਸੀਂ ਕਹੇ ਕਿ ਇਹ ਵੋਟਾਂ ਨਾਲ ਜਿੱਤ ਗਏ ਨੇ ਵੋਟਾਂ ਨਾਲ ਜਿੱਤੇ ਤਾਂ ਜ਼ਰੂਰ ਨੇ ਪਰ ਇਹਨਾਂ ਦੇ ਹੀ ਲੋਕ ਕਹਿੰਦੇ ਨੇ ਕਿ ਜੇ ਇਹਨਾਂ ਤੇ ਐਨਐਸਏ ਨਾ ਲੱਗਦੀ ਤਾਂ ਸ਼ਾਇਦ ਇਹ ਜਿਹੜਾ ਹੈਗਾ ਐਮਪੀ ਨਾ ਬਣਦੇ ਤੇ ਜਿਹੜੀ ਅਗਲੀ ਐਨਐਸਏ ਲੱਗਿਆ ਇਹ ਐਨਐਸਏ ਹੁਣ ਇਹਨਾਂ ਨੂੰ ਸੀਐਮ ਬਣਾ ਦੇਗੀ ਪਰ ਗੱਲ ਇਹ ਹੈ ਕਿ ਜਿੰਨਾ ਵੀ ਇਹਨਾਂ ਦਾ ਪ੍ਰੋਸੀਜਰ ਹੈਗਾ ਸਾਰੇ ਪ੍ਰਸੀਜਰ ਦਾ ਪਰਸੀਜ਼ਰ ਦੇ ਵਿੱਚ ਜਦੋਂ ਇਹਨਾਂ ਨੂੰ ਸਵਾਲ ਜਵਾਬ ਪੁੱਛਦੇ ਆ ਸਵਾਲਾਂ ਜਵਾਬਾਂ ਤੋਂ ਇਹ ਭੱਜਦੇ ਨੇ ਵਿਕਰਮ ਸਿੰਘ ਜੀ ਜੀਤ ਜੀ ਨਾਲ ਸਾਰ ਕੁਝ ਪੁੱਛਣਾ ਚਾਹੁੰਦੀ ਹੂ ਕਿ ਪੰਡਾ ਦਾ ਹਿਸਾਬ ਕਿਤਾਬ ਨਹੀਂ ਆ ਜਾਂ ਹੋਰ ਵੀ ਬਹੁਤ ਪੰਡਾ ਦਾ ਹਿਸਾਬ ਕਿਤਾਬ ਨਹੀਂ ਆ ਸਭ ਤੋਂ ਵੱਡੀ ਗੱਲ ਪੰਡਾ ਦਾ ਹਿਸਾਬ ਕਿਤਾਬ ਇਹਨਾਂ ਨੇ ਰਿਟਰਨਿੰਗ ਆਫੀਸਰ ਦੇ ਕੋਲ ਪੇਸ਼ ਨਹੀਂ ਕੀਤਾ ਹਜ ਤੱਕ ਨਹੀਂ ਨਹੀਂ ਉਹ ਆਨਲਾਈਨ ਅਵੇਲੇਬਲ ਹੀ ਨਹੀਂ ਆ ਹਾਲੇ ਤੱਕ ਨਹੀਂ ਅਵੇਲੇਬਲ ਆ ਜਦੋਂ ਚੋਣ ਪ੍ਰਚਾਰ ਹੁੰਦਾ ਆ ਗੱਡੀਆਂ ਜਿਹੜੀਆਂ ਚੱਲੀਆਂ ਨੇ ਉਹਨਾਂ ਦੀਆਂ ਪਰਮਿਸ਼ਨਾਂ ਬੜੇ ਖੁੱਲੇ ਦਿਲ ਨਾਲ ਗੱਡੀਆਂ ਚੱਲੀਆਂ ਨੇ ਕੋਈ ਪਰਮਿਸ਼ਨਾਂ ਦਾ ਹਿਸਾਬ ਕਿਤਾਬ ਨਹੀਂ ਆ ਚੋਣ ਦੇ ਖਰਚਿਆਂ ਦਾ ਹਿਸ ਕਿ ਮੇਰੇ ਖਾਤੇ ਚ ਜਿੱਦਾਂ ਜੀ 1100 ਰੁਪਏ ਹੈਗਾ 1100 ਰੁਪਏ ਦੇ ਨਾਲ ਤਿੰਨ ਸੂਬਿਆਂ ਦੇ ਸੌਰੀ ਜਿਹੜਾ ਬਹੁ ਟੋਟਲ ਖੇਤਾਂ ਸਗਾ ਜਿੱਥੇ ਇਲੈਕਸ਼ਨ ਲੜਿਆ ਗਿਆ ਆ ਉਹ ਸਾਰੇ ਖੇਤ ਦੇ ਵਿੱਚ ਜ ਜਨੀਆਂ ਫਲੈਕਸਾਂ ਲੱਗ ਰਹੀਆਂ ਨਿਊਜ਼ਪੇਪਰ ਦੇ ਚ ਐਡਵਰਟਾਈਜ਼ਮੈਂਟ ਹੋ ਰਹੀ ਆ ਜਾਂ ਜਨੀਆਂ ਵੀ ਰੈਲੀਆਂ ਹੋ ਰਹੀਆਂ ਜਾਂ ਜਨਨੇ ਵੀ ਬੂਥ ਲੱਗ ਰਹੇ ਨੇ ਕੀ ਉਹ 1100 ਰੁਪਏ ਦੇ ਵਿੱਚ ਲੱਗ ਗਏ ਉਹ ਮੁੰਡਾ ਦਾ ਹਸਾਬ ਕਿਉਂ ਨਹੀਂ ਨਹੀਂ ਕਹਿ ਦਿੰਦੇ ਨੇ ਪੈਸੇ ਦਿਖਾ ਦੇ ਕਹਿੰਦਾ ਮੇਰੇ ਕੋਲ ਮੈਂ ਚੂੜੀ ਤਾਂ ਵੇਚ ਤੀਆਂ ਲੋਕਾਂ ਨੇ ਮੇਰਾ ਸਾਧ ਤੱਕ ਗੱਡੀਆਂ ਲੋਕਾਂ ਨੇ ਇਹ ਕਹਿੰਦੇ ਨੇ ਸੰਗਤ ਨੇ ਇਹ ਸੰਗਤ ਕਹਿੰਦੇ ਨੇ ਇਹ ਸੰਗਤ ਕਹਿੰਦੇ ਨੇ ਹੁਣ ਆਨ ਰਿਕਾਰਡ ਇਹ ਕਹਿਣ ਉਹ ਆਨ ਰਿਕਾਰਡ ਹਾਈ ਕੋਰਟ ਜਾ ਕੇ ਲਿਖ ਕੇ ਦੇਣ ਕਿ ਸੰਗਤ ਨੇ ਇਹਨਾਂ ਦਾ ਸਾਥ ਦਿੱਤਾ ਇਹ ਇਹ ਹੁਣ ਗੁਰਦੁਆਰਾ ਨਹੀਂ ਹੈਗਾ ਇਹ ਕੋਰਟ ਆ ਤੇ ਰਾਜਨੀਤੀ ਆ ਇਹ ਰਾਜਨੀਤੀ ਦੇੁੱਤਰੇ ਨੇ ਇਹ ਚੋਣ ਲੜ ਰਹੇ ਨੇ ਚੋਣ ਦੇ ਵਿੱਚ ਸੰਗਤ ਨਹੀਂ ਹੁੰਦੀ ਚੋਣ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਵਰਕਰਸ ਹੁੰਦੇ ਨੇ ਇਹ ਵਰਡਿੰਗ ਇਹਨਾਂ ਨੂੰ ਇਹ ਕਹਿਣੀ ਚਾਹੀਦੀ ਕਿ ਸਾਡੇ ਵਰਕਰਾਂ ਨੇ ਪੈਸਾ ਦਿੱਤਾ ਜਦੋਂ ਵਰਕਰਾਂ ਨੇ ਵੀ ਪੈਸਾ ਦਿੱਤਾ ਨਾ ਤੇ ਉਹਨਾਂ ਦਾ ਪੈਸਾ ਹੋ ਜਾਂਦਾ ਇਹ ਨਹੀਂ ਕਿਹਾ ਜਾ ਸਕਦਾ ਕਿ ਸਾਨੂੰ ਸੰਗਤ ਨੇ ਪੈਸਾ